ਸਾਰੀ ਟੀਮ ਇੱਕ ਇੱਕ ਦਿਨ ਰਾਤ ਕਰਕੇ ਜੋ ਪਹਿਰੇਦਾਰੀ ਕੀਤੀ, ਉਹ ਸਾਰੀ ਮਿਹਨਤ ਵਿੱਚੋਂ ਅੱਜ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹਾ ਪੈਦਾ ਹੋਇਆ ਤੇ ਉਸ ਦੀ ਵਾਗਡੋਰ ਵੀ ਉਸ ਸ਼ਖਸੀਅਤ ਨੂੰ ਦਿੱਤੀ ਜਿਹੜਾ ਸ਼ਾਇਦ ਲੋਕ ਸੋਚਦੇ ਹੋਣ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਵਰਗੀ ਸ਼ਖਸੀਅਤ ਕਦੀ ਆ ਹੀ ਨਹੀਂ ਸੀ ਸਕਦੀ ਇੱਥੇ, ਕਿਉਂਕਿ ਉਹਨਾਂ ਦਾ ਪ੍ਰਚਾਰ ਕਰਨਾ ਕੇਵਲ ਧਰਮ ਦੀ ਗੱਲ, ਧਰਮ ਨਹੀਂ ਕੋਲ ਹੋਵੇਗਾ ਤੇ ਅਸੀਂ ਸਹੀ ਢੰਗ ਨਾਲ ਰਾਜਨੀਤਿਕ ਨਹੀਂ ਬਣ ਸਕਦੇ। ਜੇ ਧਰਮ ਸੀ ਸਾਡੇ ਕੋਲ, ਜੇ ਜਗੀਰ ਕੌਰ ਦੇ ਪੱਲੇ ਧਰਮ ਸੀ, ਇਲਾਕੇ ਦੀ ਸੇਵਾ, ਪੰਜਾਬ ਦੀ ਸੇਵਾ, ਕੌਮ ਦੀ ਸੇਵਾ ਨਿਸ਼ਕਾਮ ਹੋ ਕੇ ਇਮਾਨਦਾਰੀ ਦੇ ਨਾਲ ਤੇ ਬਿਲਕੁਲ ਸਿਧਾਂਤਾਂ ਦੀ ਪਹਿਰੇਦਾਰੀ ਕਰਕੇ ਕੀਤੀ, ਤਾਂ ਤੁਸੀਂ ਖੁਸ਼ ਹੋ। ਸਾਧ ਸੰਗਤ ਜੀ, ਹਰ ਵਿਅਕਤੀ ਚੋਰ ਦੀ ਲਾਈਨ ਵਿੱਚ ਆਉਂਦਾ ਹੈ, ਹਰ ਵਿਅਕਤੀ ਕਿਸੇ ਨਾ ਕਿਸੇ ਕਰੈਕਟਰ ਪੱਖੋਂ ਲੋਕਾਂ ਵਿੱਚ ਉਧੇੜਿਆ ਜਾਂਦਾ ਹੈ, ਹਰ ਵਿਅਕਤੀ ਕਿਸੇ ਨਾ ਕਿਸੇ ਢੰਗ ਦੇ ਨਾਲ ਲੋਕਾਂ 'ਚੋਂ ਲਾਹਨਤਾਂ ਖੱਟ ਰਿਹਾ। ਪਰ ਤੁਸੀਂ ਵਧਾਈ ਦੇ ਪਾਤਰ ਹੋ ਕਿ ਜੋ ਤੋਂ ਮੈਨੂੰ ਤੋਰਿਆ, ਤੁਸੀਂ ਇੱਕ ਹੁਕਮ ਲਾਇਆ ਸੀ, ਬੀਬੀ ਜੀ ਅਸੀਂ ਬੈਠੇ ਹਾਂ, ਕਿਤੇ ਵੇਖੀ ਕੋਈ ਐਸਾ ਕੰਮ ਨਾ ਹੋ ਜਾਵੇ ਇਸ ਕੌਮ ਦੀ ਪੱਗ ਨੂੰ ਦਾਗ ਲੱਗ ਜਾਵੇ। ਲੜ ਲਾਇਆ ਜਿਸ ਮਹਾਂਪੁਰਖ ਨੇ ਸਾਨੂੰ ਸ਼ਬਦ ਨਾਲ ਜੋੜ ਕੇ ਸਾਨੂੰ ਜੀਵਨ ਜਾਂਚ ਸਿਖਾਈ, ਜਿਸ ਮਹਾਂਪੁਰਖ ਨੇ ਸਾਨੂੰ ਵਿੱਦਿਆ ਦਾ ਦਾਨ ਦੇ ਕੇ ਵਿੱਦਿਆ ਦਾਨੀ ਕਹਾਇਆ, ਜਿਸ ਮਹਾਂਪੁਰਖ ਨੇ ਧਰਮ ਅਤੇ ਰਾਜਨੀਤੀ ਦੋਨੋਂ ਇਕੱਠੇ ਕਰਕੇ ਜੈਸੇ ਜਲ ਮੈਂ ਕਮਲ ਅਲੇਪ ਦੀ ਜ਼ਿੰਦਗੀ ਜੀ ਕੇ ਸਾਨੂੰ ਇੱਕ ਮਾਰਗ ਦਰਸਾਇਆ, ਉਹ ਮਹਾਨ ਮਹਾਂਪੁਰਖ ਨੂੰ ਨਮਸਕਾਰ ਕਰੀਏ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਵਧਾਈਆਂ ਗੁਰਸਿੱਖਾਂ ਮਨ ਵਧਾਈਆਂ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਮੈਂ ਲੰਬਾ ਲੈਕਚਰ ਨਹੀਂ ਕਰਨਾ ਕਿਉਂਕਿ ਪ੍ਰੋਫੈਸਰ ਸਾਹਿਬ ਬਾਬਾ ਜੀ ਦੀ ਜੀਵਨੀ ਦੇ ਉੱਤੇ ਬਹੁਤ ਕੁਝ ਬੋਲ ਕੇ ਗਏ। ਮੈਂ ਕੇਵਲ ਤੇ ਕੇਵਲ ਇਹ ਕਹਾਂਗੀ ਕਿ ਉਸ ਸ਼ਖਸੀਅਤ ਨੇ ਉਸ ਵੇਲੇ ਸਾਡੇ ਜੀਵਨ ਨੂੰ ਸੁਧਾਰਨ ਵਾਸਤੇ ਲਹਿਰ ਚਲਾਈ ਜਦੋਂ ਉਸ ਵੇਲੇ ਕੋਈ ਸਿੱਖੀ ਦਾ ਲੋਕਾਂ ਦੇ ਵਿੱਚ ਲਹਿਰ ਹੀ ਨਹੀਂ ਸੀ, ਜਿਸ ਵੇਲੇ ਅੰਮ੍ਰਿਤ ਛਕਣ ਵਾਸਤੇ ਕੋਈ ਤਿਆਰ ਹੀ ਨਹੀਂ ਸੀ, ਜਿਸ ਵੇਲੇ ਕੋਈ ਐਜੂਕੇਸ਼ਨ ਦਾ ਨਾਂ ਨਿਸ਼ਾਨ ਨਹੀਂ ਸੀ, ਜਦੋਂ ਲੋਕੀ ਭਰਮਾਂ ਭੁਲੇਖਿਆਂ ਪਖੰਡਾਂ ਵਿੱਚ ਪਏ ਸੀ, ਵਹਿਮਾਂ 'ਚ ਪਏ ਸੀ, ਉਸ ਵੇਲੇ ਸਾਰਾ ਕੁਝ ਕੱਢਣ ਵਾਸਤੇ ਸੰਤ ਪ੍ਰੇਮ ਸਿੰਘ ਜੀ ਨੇ ਘਰ ਘਰ ਹੋਕਾ ਦਿੱਤਾ, ਆਵਾਜ਼ ਦਿੱਤੀ ਅਤੇ ਕਿਹਾ, ਆਓ ਪਿਆਰਿਓ, ਸ਼ਬਦ ਨਾਲ ਜੁੜੋ, ਬਾਣੀ ਨਾਲ ਜੁੜੋ, ਅੰਮ੍ਰਿਤਧਾਰੀ ਹੋਵੋ, ਆਪਣਾ ਜੀਵਨ ਖਾਲਸੇ ਵਾਲਾ ਸਜਾ ਕੇ ਫਿਰ ਸੰਸਾਰ ਦੇ ਵਿੱਚ ਆਪਣਾ ਜੀਵਨ ਜਿਹੜਾ ਉਹ ਸਫਲਤਾ ਕਰੋ। ਸਾਧ ਸੰਗਤ ਜੀ, ਅੱਜ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ। ਮੈਂ ਜਿੱਥੇ ਇਹ ਮਾਣ ਕਰ ਸਕਦੀ ਹਾਂ ਕਿ ਇਹ ਉਹ ਸਥਾਨ ਹੈ ਜਿੱਥੇ ਸ਼੍ਰੋਮਣੀ ਅਕਾਲੀ ਦਲ ਜਿਉਂ ਜੰਮਿਆ, ਜਿਉਂ ਪਲਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਉਂ ਪੈਦਾ ਹੋਈ, ਜਿਉਂ ਵਧੀ ਫੁੱਲੀ, ਇਹ ਅਸਥਾਨ ਉਦੋਂ ਤੋਂ ਲੈ ਕੇ ਪੰਥ ਦਾ ਧੁਰਾ ਬਣਿਆ ਰਿਹਾ।
ਇਸ ਅਸਥਾਨ ਨੇ ਅੱਜ ਤੱਕ ਪੰਥ ਵਾਸਤੇ ਜੀਵਿਆ, ਪੰਥ ਵਾਸਤੇ ਸੇਵਾ ਕੀਤੀ, ਪੰਥ ਵਾਸਤੇ ਆਪਣੀ ਆਵਾਜ਼ ਉਠਾਈ। ਅੱਜ ਵੀ ਭਾਵੇਂ ਔਖੀ ਘੜੀ ਆਈ, ਭਾਵੇਂ ਕੋਈ ਪਰਖ ਦੀ ਘੜੀ ਆਈ, ਤੁਹਾਡੇ ਸਹਿਯੋਗ ਦੇ ਨਾਲ ਤੁਹਾਡੀ ਸੇਵਾਦਾਰ ਨੇ ਜੋ ਬੀੜਾ ਚੁੱਕਿਆ ਸੀ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਗੁਰਮਤਿ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਪ੍ਰਭੂ ਸਤਾ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ ਨੂੰ, ਸਰਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਤੇ ਮਰਿਆਦਾ ਨੂੰ ਕਿਤੇ ਕੋਈ ਠੇਸ ਨਾ ਪਹੁੰਚੇ, ਉਹਦੇ ਵਿੱਚ ਆ ਮੇਰੇ ਸਾਥੀ ਜੋ ਬੈਠੇ ਹੈ, ਅਸੀਂ ਸਾਰੀ ਟੀਮ ਇੱਕ ਇੱਕ ਦਿਨ ਰਾਤ ਕਰਕੇ ਜੋ ਪਹਿਰੇਦਾਰੀ ਕੀਤੀ, ਉਹ ਸਾਰੀ ਮਿਹਨਤ ਵਿੱਚੋਂ ਅੱਜ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹਾ ਪੈਦਾ ਹੋਇਆ ਤੇ ਉਸ ਦੀ ਵਾਗਡੋਰ ਵੀ ਉਸ ਸ਼ਖਸੀਅਤ ਨੂੰ ਦਿੱਤੀ ਜਿਹੜਾ ਸ਼ਾਇਦ ਲੋਕ ਸੋਚਦੇ ਹੋਣ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਵਰਗੀ ਸ਼ਖਸੀਅਤ ਕਦੀ ਆ ਹੀ ਨਹੀਂ ਸੀ ਸਕਦੀ ਇੱਥੇ, ਕਿਉਂਕਿ ਉਹਨਾਂ ਦਾ ਪ੍ਰਚਾਰ ਕਰਨਾ ਕੇਵਲ ਧਰਮ ਦੀ ਗੱਲ ਹੁੰਦੀ ਹੈ। ਜੇ ਧਰਮ ਨਹੀਂ ਕੋਲ ਹੋਵੇਗਾ ਤੇ ਅਸੀਂ ਸਹੀ ਢੰਗ ਨਾਲ ਰਾਜਨੀਤਿਕ ਨਹੀਂ ਬਣ ਸਕਦੇ। ਜੇ ਧਰਮ ਸੀ ਸਾਡੇ ਕੋਲ, ਜੇ ਜਗੀਰ ਕੌਰ ਦੇ ਪੱਲੇ ਧਰਮ ਸੀ, ਇਲਾਕੇ ਦੀ ਸੇਵਾ, ਪੰਜਾਬ ਦੀ ਸੇਵਾ, ਕੌਮ ਦੀ ਸੇਵਾ ਨਿਸ਼ਕਾਮ ਹੋ ਕੇ ਇਮਾਨਦਾਰੀ ਦੇ ਨਾਲ ਤੇ ਬਿਲਕੁਲ ਸਿਧਾਂਤਾਂ ਦੀ ਪਹਿਰੇਦਾਰੀ ਕਰਕੇ ਕੀਤੀ, ਤਾਂ ਤੁਸੀਂ ਖੁਸ਼ ਹੋ ਸਾਧ ਸੰਗਤ ਜੀ। ਨਹੀਂ ਤੇ ਅੱਜ ਹਾਲਾਤ ਐਸੇ ਹੈ, ਹਰ ਵਿਅਕਤੀ ਚੋਰ ਦੀ ਲਾਈਨ ਵਿੱਚ ਆਉਂਦਾ ਹੈ, ਹਰ ਵਿਅਕਤੀ ਕਿਸੇ ਨਾ ਕਿਸੇ ਕਰੈਕਟਰ ਪੱਖੋਂ ਲੋਕਾਂ ਵਿੱਚ ਉਧੇੜਿਆ ਜਾਂਦਾ ਹੈ, ਹਰ ਵਿਅਕਤੀ ਕਿਸੇ ਨਾ ਕਿਸੇ ਢੰਗ ਦੇ ਨਾਲ ਲੋਕਾਂ 'ਚੋਂ ਲਾਹਨਤਾਂ ਖੱਟ ਰਿਹਾ। ਪਰ ਤੁਸੀਂ ਵਧਾਈ ਦੇ ਪਾਤਰ ਹੋ ਕਿ ਜੋ ਤੋਂ ਮੈਨੂੰ ਤੋਰਿਆ, ਤੁਸੀਂ ਇੱਕ ਹੁਕਮ ਲਾਇਆ ਸੀ, ਬੀਬੀ ਜੀ ਅਸੀਂ ਬੈਠੇ ਹਾਂ, ਕਿਤੇ ਵੇਖੀ ਕੋਈ ਐਸਾ ਕੰਮ ਨਾ ਹੋ ਜਾਵੇ ਇਸ ਕੌਮ ਦੀ ਪੱਗ ਨੂੰ ਦਾਗ ਲੱਗ ਜਾਵੇ। ਸਾਧ ਸੰਗਤ ਜੀ, ਮੈਂ ਪ੍ਰਣ ਕੀਤਾ ਸੀ ਜਦੋਂ ਮੈਂ ਤੁਰੀ ਸੀ ਕਿ ਤੁਹਾਡੀ ਪੱਗਾਂ ਨੂੰ ਮੈਂ ਦਾਗ ਨਹੀਂ ਲਾਵਾਂਗੀ, ਸੰਤ ਪ੍ਰੇਮ ਸਿੰਘ ਦੇ ਚਿੱਟੇ ਬਾਣੇ ਨੂੰ ਦਾਗ ਨਹੀਂ ਲਾਵਾਂਗੀ, ਬਾਬਾ ਹਰਨਾਮ ਜੀ ਦੀ ਸਿੰਘ ਜੀ ਦੀ ਅੰਸ਼ ਬੰਸ਼ ਹੋਣ ਦੇ ਨਾਤੇ ਮੈਂ ਇਸ ਅਸਥਾਨ ਨੂੰ ਕਦੀ ਨੀਵਾਂ ਨਹੀਂ ਡਿੱਗਣ ਦਿਆਂਗੀ। ਅੱਜ ਗਿਆਨੀ ਹਰਪ੍ਰੀਤ ਸਿੰਘ ਜੀ ਜੋ ਤੁਹਾਨੂੰ ਮਾਣ ਮਿਲੇ ਹੈ, ਇਹਦੇ ਵਿੱਚੋਂ ਮੈਨੂੰ ਆਸ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਵਾਸਤੇ ਜੋ ਕਰਨ ਵਾਸਤੇ ਤੁਰੇ ਹੈ, ਉਹ ਕਰਕੇ ਅਸੀਂ ਆਪਣੇ ਜੀਵਨ ਦੀ ਜੋ ਸਫਲਤਾ ਹੈ ਉਹ ਪ੍ਰਾਪਤ ਕਰਾਂਗੇ। ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜੋ ਸਾਡਾ ਨਵਾਂ ਅਸੀਂ ਪੁਨਰ ਸੁਰਜੀਤ ਬਣਾਇਆ, ਅੱਜ ਉਤਸ਼ਾਹ ਹੈ ਬੜਾ ਲੋਕਾਂ ਦੇ ਵਿੱਚ। ਪੰਜਾਬ ਦੇ ਕਿਸੇ ਪਾਸੇ ਚਲੇ ਜਾਓ ਸਾਧ ਸੰਗਤ ਜੀ, ਕਪੂਰਥਲਾ ਲੈ ਲਓ, ਸੁਲਤਾਨਪੁਰ ਲੋਧੀ ਲੈ ਲਓ, ਫਗਵਾੜਾ ਲੈ ਲਓ, ਹੁਸ਼ਿਆਰਪੁਰ ਲੈ ਲਓ, ਜਲੰਧਰ ਲੈ ਲਓ, ਸਾਡੇ ਵੀਰ ਬੈਠੇ ਨੇ ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇ ਰਾਠਾ ਸਾਹਿਬ ਹੁਸ਼ਿਆਰਪੁਰ ਤੋਂ, ਸਾਥੀ ਬੈਠੇ ਨੇ ਸਰਦਾਰ ਮਨਜੀਤ ਸਿੰਘ ਜੀ ਦਸੂਹਾ ਸਾਹਿਬ, ਸਾਡੇ ਵੀਰ ਬੈਠੇ ਨੇ ਸਰਦਾਰ ਗੁਰਪਾਲ ਗੁਰਪ੍ਰਤਾਪ ਸਿੰਘ ਜੀ ਵਡਾਲਾ, ਜਿਨ੍ਹਾਂ ਨੂੰ ਹੁਣੇ-ਹੁਣੇ ਸਕੱਤਰ ਪਾਰਟੀ ਦੇ ਵੀ ਬਣਾਇਆ, ਸੀਨੀਅਰ ਮੀਤ ਪ੍ਰਧਾਨ ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇ ਰਾਠਾ ਸਾਹਿਬ ਬੈਠੇ ਨੇ, ਸਰਦਾਰ ਮਨਜੀਤ ਸਿੰਘ ਜੀ ਦਸੂਹਾ, ਜਿਨ੍ਹਾਂ ਨੇ ਬਹੁਤ ਧੁਰਾ ਬਣ ਕੇ ਵਰਕਿੰਗ ਕਮੇਟੀ ਦੇ ਮੈਂਬਰ ਵੀ ਬਣੇ, ਆਉਣ ਵਾਲੇ ਸਮੇਂ 'ਚ ਵੱਡੀਆਂ ਸੇਵਾਵਾਂ ਕਰਨਗੇ। ਸਰਦਾਰ ਸਰਵਣ ਸਿੰਘ ਜੀ ਫਿਲੌਰ, ਸਾਡੇ ਮੀਤ ਪ੍ਰਧਾਨ, ਸੀਨੀਅਰ ਲੀਡਰ, ਸਾਰਿਆਂ ਤੋਂ ਸਾਡੇ ਤੋਂ ਸੀਨੀਅਰ, ਜਿਨ੍ਹਾਂ ਨੇ ਪੰਥ ਵਾਸਤੇ ਸੱਤ ਵਾਰੀ ਚੋਣਾਂ ਲੜ ਕੇ ਆਪਣੀ ਜ਼ਿੰਮੇਵਾਰੀ ਨਿਭਾਈ। ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ, ਜਿਉਂ ਤੋਂ ਜੰਮੇ ਹੈ ਅੱਜ ਤੱਕ ਇਹਨਾਂ ਨੇ ਪੰਥ ਦੀ ਆਵਾਜ਼ ਉਠਾਈ, ਪੰਥ ਦੀ ਸੇਵਾ ਕੀਤੀ ਤੇ ਹਮੇਸ਼ਾ ਕੁਰਬਾਨੀਆਂ ਵਿੱਚ ਹਿੱਸਾ ਲਿਆ। ਸਾਧ ਸੰਗਤ ਜੀ, ਇਸੇ ਤਰ੍ਹਾਂ ਸਾਡੇ ਵੀਰ ਬੈਠੇ ਨੇ ਸਰਦਾਰ ਮਹਿੰਦਰ ਸਿੰਘ ਜੀ ਹੁਸੈਨਪੁਰ ਸਾਹਿਬ, ਬਹੁਤ ਪੁਰਾਣੇ, ਛਿਆਨਵੇਂ ਤੋਂ ਲੈ ਕੇ ਮੇਰੇ ਨਾਲ ਮੈਂਬਰ ਐਸਜੀਪੀਸੀ ਚੱਲਦੇ ਆ ਰਹੇ ਹੈ। ਸਰਦਾਰ ਪ੍ਰੀਤਮ ਸਿੰਘ ਜੀ ਜੋ ਸੱਲੋ ਮਾਜਰਾ, ਛਿਆਨਵੇਂ ਤੋਂ ਲੈ ਕੇ ਮੇਰੇ ਨਾਲ ਮੈਂਬਰ ਐਸਜੀਪੀਸੀ ਚੱਲੇ। ਸੋ ਇਸੇ ਤਰ੍ਹਾਂ ਹੋਰ ਸਾਰੀਆਂ ਸ਼ਖਸੀਅਤਾਂ, ਸਰਦਾਰ ਯੁਵਰਾਜ ਭੁਪਿੰਦਰ ਸਿੰਘ ਨੂੰ ਵੱਡਾ ਮਾਣ ਦਿੱਤਾ ਇਹਨਾਂ ਨੇ। ਮੈਂ ਤੇ ਕਿਹਾ ਸੀ ਸਾਡੇ ਘਰ ਵਾਸਤੇ ਅਹੁਦੇ ਦੀ ਲੋੜ ਨਹੀਂ, ਇੱਥੇ ਇੰਨਾ ਹੀ ਬੜਾ ਕਿ ਅਸੀਂ ਸੰਤ ਪ੍ਰੇਮ ਸਿੰਘ ਦੇ ਸੇਵਾਦਾਰ ਹਾਂ। ਅਸੀਂ ਕੋਈ ਅਹੁਦੇ ਨਹੀਂ ਮੰਗਦੇ, ਨਾ ਲੋੜ ਹੈ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬੱਚੇ ਨੂੰ ਸ਼ਾਬਾਸ਼ ਦੇਣ ਵਾਸਤੇ ਪਾਰਟੀ ਵਿੱਚ ਜਨਰਲ ਸਕੱਤਰ ਦੀ ਡਿਊਟੀ ਦਿੱਤੀ ਹੈ। ਮੈਂ ਇਹਨਾਂ ਦਾ ਇਸ ਗੱਲ ਤੋਂ ਵੀ ਧੰਨਵਾਦ ਕਰਦੀ ਹਾਂ, ਕਿਉਂਕਿ ਜੋ ਅਸੀਂ ਬਹੁਤ ਸਾਰੇ ਮੇਰੇ ਵੀਰ ਹੋਰ ਬੈਠੇ ਹੈ, ਮਹਾਨ ਸ਼ਖਸੀਅਤਾਂ ਬੈਠੀਆਂ ਹਨ, ਮੈਂ ਉਹਨਾਂ ਨੂੰ ਸਾਰਿਆਂ ਨੂੰ ਨਿਮਰਤਾ ਸਾਜੀ ਕਰਦੀ। ਮੇਰਾ ਜੀ ਕਰਦਾ ਸੀ ਮੈਂ ਸਭ ਦੇ ਨਾਂ ਲਿਖ ਕੇ ਦਿੱਤੇ ਸੀ, ਲੇਕਿਨ ਉਹਨਾਂ ਨੇ ਜਦੋਂ ਗਿਆਨੀ ਜੀ ਸਿੰਘ ਸਾਹਿਬ ਨੇ ਪੁੱਛਿਆ ਸਾਰਿਆਂ ਨੂੰ, ਉਹਨਾਂ ਕਿਹਾ ਸੰਗਤ ਨੇ ਅਜੇ ਕੀਰਤਨ ਸੁਣਨਾ ਹੈ, ਸੰਗਤ ਨੇ ਅਜੇ ਆਨੰਦ ਮਾਣਨਾ ਹੈ ਗੁਰਬਾਣੀ ਦਾ, ਗੁਰਮਤਿ ਦੇ ਪ੍ਰਚਾਰ ਦਾ, ਇਸ ਕਰਕੇ ਅਸੀਂ ਬਹੁਤਾ ਸਮਾਂ ਨਾ ਲਈਏ। ਸਾਰਿਆਂ ਵੱਲੋਂ ਉਹਨਾਂ ਨੇ ਹੁਕਮ ਕੀਤਾ ਕਿ ਅਸੀਂ ਸਾਰੇ ਬੇਨਤੀ ਕਰਾਂਗੇ ਕਿ ਇਕੱਲੇ ਗਿਆਨੀ ਹਰਪ੍ਰੀਤ ਸਿੰਘ ਜੀ ਮਾਨਯੋਗ ਸਿੰਘ ਸਾਹਿਬ ਜੀ ਨੂੰ ਅਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਉਹਨਾਂ ਨੂੰ ਹੀ ਸਮਾਂ ਦਿੱਤਾ ਜਾਵੇ ਤਾਂ ਜੋ ਖੁੱਲ੍ਹ ਕੇ ਵਿਚਾਰਾਂ ਜਿਹੜੀਆਂ ਆਪਣੀਆਂ ਕਰ ਸਕਣ। ਸਾਧ ਸੰਗਤ ਜੀ, ਮੈਂ ਧੰਨਵਾਦੀ ਹਾਂ ਸਰਦਾਰ ਪਰਮਪਾਲ ਸਿੰਘ ਜੀ, ਪ੍ਰਚਾਰਕ ਸਾਡੇ ਬੜੇ ਮਹਾਨ ਵਿਦਵਾਨ ਹਨ, ਉਹਨਾਂ ਨੂੰ ਵੀ ਸਮਾਂ ਦੇਣ ਦਾ ਮਨ ਸੀ। ਗਿਆਨੀ ਜੌਹਲ ਸਾਹਿਬ ਤੁਹਾਡੇ ਨਾਲ ਸਾਂਝ ਪਾ ਕੇ ਗਏ, ਮਨ ਸੀ ਕਿ ਸਾਰੇ ਬੋਲਣ, ਲੇਕਿਨ ਮੈਂ ਹਾਲਾਤਾਂ ਨੂੰ ਵੇਖਦਿਆਂ ਕਿ ਅੱਜ ਦਾ ਸਮਾਂ ਐਸਾ, ਬਹੁਤਾ ਸਮਾਂ ਬੈਠ ਨਹੀਂ ਸਕਦੇ, ਤੇ ਉਹ ਸਾਰਿਆਂ ਨੂੰ ਵੇਖਦਿਆਂ ਹੋਇਆਂ ਕਿ ਤੁਸੀਂ ਆਪਣੀ ਕਿਤੇ ਕਾਹਲੀ ਵਿੱਚ ਨਾ ਹੋਵੋ, ਇਸ ਕਰਕੇ ਮੈਂ ਸਾਰਿਆਂ ਕੋਲੋਂ ਨਿਮਰਤਾ ਸਹਿਤ ਮਾਫੀ ਮੰਗਦੀ ਹਾਂ, ਤੁਹਾਨੂੰ ਸਮਾਂ ਨਹੀਂ ਦੇ ਸਕਦੇ ਕਿ ਨਹੀਂ, ਤੁਸੀਂ ਆਪ ਹੀ ਕਹਿ ਦਿੱਤਾ ਕਿ ਸਮਾਂ ਰਹਿਣ ਦਿਓ। ਸਰਦਾਰ ਪਰਮਜੀਤ ਸਿੰਘ ਜੀ ਰਾਏਪੁਰ ਸਾਹਿਬ ਮੈਂਬਰ ਐਗਜ਼ੈਕਟਿਵ, ਉਹਨਾਂ ਨੇ ਵੀ ਕਿਹਾ ਕਿ ਮੇਰੀ ਵੀ ਹਾਜ਼ਰੀ ਜਿਹੜੀ ਇਸੇ ਤਰ੍ਹਾਂ ਪ੍ਰਵਾਨ ਕੀਤੀ ਜਾਵੇ। ਸੋ ਸਾਧ ਸੰਗਤ ਜੀ, ਮੈਂ ਕਿਉਂਕਿ ਤੁਸੀਂ ਦੇਖਦੇ ਹੋਵੋਗੇ ਅੱਜ ਮੈਂ ਜਦੋਂ ਇੱਥੇ ਬੈਠੀ ਹਾਂ, ਮੈਂ ਮਹਿਸੂਸ ਕਰਦੀ ਹਾਂ, ਜ਼ਿੰਦਗੀ 'ਚ ਕਦੇ ਸੋਚਿਆ ਹੀ ਨਹੀਂ ਸੀ ਕਿ ਮੈਂ ਕਦੀ ਕੁਰਸੀ ਤੇ ਬੈਠਾਂਗੀ ਜਾਂ ਸਟੂਲ ਤੇ ਬੈਠਾਂਗੀ। ਕੁਝ ਐਸੀ ਪ੍ਰੋਬਲਮ ਆਈ ਕਿ ਦੋ ਤਿੰਨ ਸਾਲ ਪਹਿਲਾਂ ਮੈਨੂੰ ਥੋੜੀ ਜਿਹੀ ਪੇਨ ਸੀ, ਉਸ ਵੇਲੇ ਮੈਂ ਪਰਵਾਹ ਨਹੀਂ ਕੀਤੀ। ਜੋ ਸਾਡੀ ਸਪਾਈਨ ਦੀ ਲੋਅਰ ਪਾਰਟ ਹੁੰਦਾ ਐਲ ਫੋਰ ਐਲ ਫਾਈਵ, ਉਹਦੇ 'ਚ ਥੋੜੀ ਪ੍ਰੋਬਲਮ ਆ ਗਈ। ਮੈਂ ਇਟਲੀ ਗਈ, ਜਰਮਨ ਗਈ। ਜਦੋਂ ਇਹ ਵਾਪਸ ਏਅਰਪੋਰਟ ਤੇ ਇਟਲੀ ਦੇ ਆਈ, ਅਚਾਨਕ ਹੀ ਐਸੀ ਖਿੱਚ ਪਈ ਵੇਨਸ ਨੂੰ, ਮਸਲਸ ਨੂੰ ਕਿ ਮੇਰੀਆਂ ਦੋਨੋਂ ਲੱਤਾਂ ਜਿਹੜੀਆਂ ਸੀ ਉਹ ਰੁਕ ਗਈਆਂ। ਮੇਰੇ ਕੋਲ ਉੱਠਣਾ ਬੈਠਣਾ ਔਖਾ ਹੋ ਗਿਆ। ਬਹੁਤ ਤੰਗ ਹੋ ਕੇ ਵੀਲ ਚੇਅਰ ਤੇ ਮੈਂ ਏਅਰਪੋਰਟ ਤੋਂ ਇੱਥੇ ਪਹੁੰਚੀ। ਉਦੋਂ ਤੋਂ ਲੈ ਕੇ ਨੌਂ ਦਿਨ ਤੋਂ ਲਗਾਤਾਰ ਮੈਂ ਸਾਰੇ ਡਾਕਟਰਸ ਨੂੰ ਐਮ ਆਰ ਆਈਜ਼ ਕਰਾਈਆਂ। ਇਸ ਵੇਲੇ ਫਿਜ਼ੀਓਥੈਰੇਪੀ ਚੱਲ ਰਹੀ ਹੈ। ਇੱਕੋ ਗੱਲ ਉਹਨਾਂ ਕਹੀ, ਸਫ਼ਰ ਘੱਟ ਕਰੋ, ਚੌਂਕੜਾ ਘੱਟ ਮਾਰੋ। ਇਹ ਦੋਨੋਂ ਗੱਲਾਂ ਨਹੀਂ ਮੈਂ ਕਰ ਸਕਦੀ। ਅਰਦਾਸ ਕਰਿਓ ਕਿ ਤੁਹਾਡੀ ਸੇਵਾਦਾਰ ਦਾ ਨਾ ਚੌਂਕੜਾ ਟੁੱਟੇ ਤੇ ਨਾ ਮੇਰਾ ਸਫ਼ਰ ਟੁੱਟੇ। ਸਾਧ ਸੰਗਤ ਜੀ, ਸਫ਼ਰ ਜੇ ਮੈਂ ਨਹੀਂ ਕਰਾਂਗੀ, ਜੇ ਮੈਂ ਚੱਲਾਂਗੀ ਨਹੀਂ, ਕੌਮ ਦਾ ਪ੍ਰਚਾਰ ਕਿੱਥੋਂ ਕਰਾਂਗੇ, ਧਰਮ ਦਾ ਪ੍ਰਚਾਰ ਕਿੱਦਾਂ ਕਰਾਂਗੇ? ਜੇ ਮੈਂ ਨਹੀਂ ਜਾਵਾਂਗੀ ਜਾਂ ਮੈਂ ਚੌਂਕੜਾ ਲਾ ਕੇ ਨਹੀਂ ਬੈਠਾਂਗੀ, ਸਿਮਰਨ ਸੇਵਾ ਕਰਨੀ ਮੇਰੇ ਵਾਸਤੇ ਔਖੀ ਜਿਹੀ ਹੋ ਜਾਂਦੀ। ਸੋ ਸਾਧ ਸੰਗਤ ਜੀ, ਅਰਦਾਸ ਕਰਿਓ ਤੁਹਾਡੀ ਸੇਵਾਦਾਰ ਦੇ ਦੋਨੋਂ ਹੀ ਚੀਜ਼ਾਂ ਇਹ ਹਿੱਸੇ ਵਿੱਚ ਰਹਿਣ ਔਰ ਸਦਾ ਸਦਾ ਤੁਹਾਡੀ ਚੌਂਕੀਦਾਰ ਬਣ ਕੇ, ਸੇਵਾਦਾਰ ਬਣ ਕੇ ਮੈਂ ਤੁਹਾਡੀ ਸੇਵਾ ਕਰ ਸਕਾਂ। ਵੱਡੀਆਂ ਰੌਣਕਾਂ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਚਾਰ ਵਜੇ ਤੋਂ ਲੈ ਕੇ ਅੱਜ ਲੱਗੀਆਂ ਹੋਈਆਂ। ਸਿੰਘ ਸਾਹਿਬ ਜੀ, ਇਹ ਸੰਗਤ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਜਾਂਦੀ ਹੈ, ਲਗਾਤਾਰ ਲੰਗਰ, ਲਗਾਤਾਰ ਸਾਰੀਆਂ ਸੇਵਾਵਾਂ ਚੱਲਦੀਆਂ ਰਹਿੰਦੀਆਂ। ਔਰ ਇਹ ਸਥਾਨ ਐਸਾ ਹੈ, ਹਰ ਇੱਕ ਦੇ ਮਨ 'ਚ ਵਸਿਆ ਹੋਇਆ ਹੈ। ਯੂਰਪ ਵਿੱਚ ਗਈ ਹੈ, ਇਟਲੀ ਵਿੱਚ ਸਾਢੇ ਚਾਰ ਹਜ਼ਾਰ ਪੰਜ ਹਜ਼ਾਰ ਬੰਦੇ ਨੇ ਵੱਡਾ ਇਕੱਠ ਕੀਤਾ। ਫਰੈਂਕਫਰਟ ਗਈ ਹੈ, ਤਿੰਨ ਚਾਰ ਹਜ਼ਾਰ ਵਿਅਕਤੀ ਦਾ ਇਕੱਠ ਹੋਇਆ। ਬਾਕੀ ਤਿੰਨ ਚਾਰ ਗੁਰਦੁਆਰੇ, ਸੱਤਾਂ ਗੁਰਦੁਆਰੇ 'ਚ ਹਾਜ਼ਰੀ ਭਰ ਕੇ ਆਈ ਹੈ। ਔਰ ਮੈਨੂੰ ਉਹਨਾਂ ਨੇ ਵਾਅਦਾ ਕੀਤਾ, ਪ੍ਰੋਮਿਸ ਲਿਆ ਕਿ ਜੇ ਜੂਨ ਵਿੱਚ ਆਓਗੇ ਦੋ ਮਹੀਨੇ ਲੈ ਕੇ ਆਉਣਾ, ਕਿਉਂਕਿ ਫਰਾਂਸ ਵਾਲੇ ਹੁਣੇ ਜਸਵੰਤ ਸਿੰਘ ਜੀ ਕਹਿ ਰਹੇ ਸੀ, ਫਰਾਂਸ ਵਾਲੇ ਉਡੀਕਦੇ ਰਹੇ, ਬਰਲਿਨ ਵਾਲੇ ਉਡੀਕਦੇ ਰਹੇ, ਪੁਰਤਗਾਲ ਵਾਲੇ ਉਡੀਕਦੇ ਰਹੇ, ਤੁਸੀਂ ਛੱਡ ਕੇ ਆ ਗਏ ਹੋ। ਮੈਂ ਕਿਹਾ ਮੈਂ ਕੀ ਕਰਦੀ, ਮੇਰੇ ਕੋਲ ਸਮਾਂ ਨਹੀਂ ਸੀ। ਦਸ ਦਿਨ ਦਾ ਮੈਂ ਸਮਾਂ ਲੈ ਕੇ ਗਈ ਸੀ। ਜੂਨ ਦੇ ਵਿੱਚ ਉਹਨਾਂ ਨੇ ਮੇਰੇ ਕੋਲ ਵਾਅਦਾ ਲਿਆ ਕਿ ਬਾਬਾ ਜੀ ਦਾ ਜਦੋਂ ਅਸੀਂ ਦਿਹਾੜਾ ਮਨਾਉਂਦੇ ਹਾਂ, ਸਾਰੇ ਉੱਥੇ ਆਇਓ। ਮੈਂ ਸਿੰਘ ਸਾਹਿਬ ਜੀ ਨੂੰ ਬੇਨਤੀ ਕਰਾਂਗੀ ਕਿ ਉਦੋਂ ਆਪਾਂ ਸਾਰੇ ਚੱਲਾਂਗੇ, ਕਿਉਂਕਿ ਵੱਡਾ ਉੱਥੇ ਪੰਜਾਹ ਹਜ਼ਾਰ ਤੋਂ ਵੱਧ ਇਕੱਠ ਹੁੰਦਾ ਹੈ। ਬਹੁਤ ਵੱਡਾ ਸਤਿਕਾਰ ਨਾਲ ਉੱਥੇ ਇਕੱਠ ਕਰਦੇ ਹੈ। ਵੱਡਾ ਗੁਰਦੁਆਰਾ, ਉਹਨੂੰ ਤੇ ਬਾਬਾ ਪ੍ਰੇਮ ਸਿੰਘ ਜੀ ਦਾ ਇਹ ਸਥਾਨ ਹੀ ਬਣਾਤਾ ਲੋਕਾਂ ਨੇ ਕਿ ਮੁਰਾਲੇ ਦੀ ਧਰਤੀ ਵਾਲੇ ਸਥਾਨ ਇੱਥੇ ਹੀ ਬਣ ਗਿਆ। ਸੋ ਤੁਹਾਡਾ ਬਹੁਤ ਧੰਨਵਾਦ, ਜੀ ਆਇਆਂ ਨੂੰ। ਮੈਂ ਹੁਣ ਆਪ ਹੀ, ਕਿਉਂਕਿ ਬਾਕੀ ਬੁਲਾਰਿਆਂ ਦਾ ਮੈਂ ਮਾਫੀ ਮੰਗਦੀ ਜੀ, ਦੋਨੋਂ ਹੱਥ ਜੋੜ ਕੇ ਮੇਰਾ ਜੀ ਕਰਦਾ ਸੀ ਤੁਸੀਂ ਬੋਲੋ, ਕਿਉਂਕਿ ਸੰਗਤ ਦੇ ਰੁੱਖ ਨੂੰ ਵੇਖ ਕੇ ਸਿੰਘ ਸਾਹਿਬ ਜੀ ਕਹਿਣ ਲੱਗੇ ਮੈਂ ਇਕੱਲਾ ਹੀ ਹਾਜ਼ਰੀ ਭਰ, ਸਾਰਿਆਂ ਵੱਲੋਂ ਇਕੱਲੇ ਹਾਜ਼ਰੀ ਭਰ ਲੈਂਦੇ। ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਹੁਣ ਮੈਂ ਸਤਿਕਾਰ ਸਹਿਤ ਮਾਨਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਪ੍ਰਧਾਨ ਪੁਨਰ ਸੁਰਜੀਤ ਅਕਾਲੀ ਦਲ, ਜਿਹੜੇ ਤੁਹਾਡੇ ਨਾਲ ਲਗਾਤਾਰ ਸੇਵਾ ਕਰਨਗੇ ਔਰ ਤੁਹਾਡੇ ਦਮ ਉੱਤੇ, ਤੁਹਾਡੀਆਂ ਲੱਤਾਂ ਬਾਹਾਂ ਦੀ ਤਾਕਤ ਕਰਕੇ, ਤੁਹਾਡੀ ਆਵਾਜ਼ ਕਰਕੇ, ਤੁਹਾਡੀ ਸ਼ਰਧਾ ਤੇ ਸਤਿਕਾਰ ਕਰਕੇ ਮੈਨੂੰ ਆਸ ਹੈ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਜੇ ਅਜੇ ਵੀ ਕੋਈ ਭੌਂਦਾ ਫਿਰਦਾ, ਕਿਰਪਾ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਆਓ। ਸਿੰਘ ਸਾਹਿਬ ਪ੍ਰਧਾਨ ਸਾਹਿਬ ਜੀ ਦੀ ਤਾਕਤ ਬਣਾਉਣ ਵਾਸਤੇ ਆਪਾਂ ਤਗੜੇ ਹੋ ਕੇ ਤੁਰੀਏ, ਪਹਿਰੇਦਾਰੀ ਕਰੀਏ, ਤਾਂ ਜੋ ਸਾਡੇ ਇਹ ਪੰਥ ਦੀ ਜਮਾਤ ਜਿਹੜੀ ਹੈ ਤਕੜੀ ਹੋ ਕੇ ਨਿਕਲੀਏ। ਅੱਜ ਤੁਸੀਂ ਰੋ ਰਹੇ ਹੋ ਕਿ ਅੱਜ ਪੰਜਾਬ ਦਾ ਬੁਰਾ ਹਾਲ ਹੋਇਆ, ਅੱਜ ਲਾਅ ਐਂਡ ਆਰਡਰ ਫੇਲ ਹੋ ਗਿਆ, ਅੱਜ ਕਰਪਸ਼ਨ ਦਾ ਜ਼ੋਰ ਪੈ ਗਿਆ। ਸਾਧ ਸੰਗਤ ਜੀ, ਕੋਈ ਬੰਦੇ ਨੂੰ ਬੰਦਾ ਨਹੀਂ ਸਮਝਦਾ। ਉਹ ਸਮੇਂ ਨੂੰ ਯਾਦ ਕਰਦੇ ਹੋ ਜਦੋਂ ਘਰ ਘਰ ਵਿੱਚ ਪੁੱਛ ਪੁੱਛ ਕੇ ਡਿਵੈਲਪਮੈਂਟ ਕੀਤੀ ਸੀ। ਤੁਸੀਂ ਕਹਿੰਦੇ ਸੀ ਜੋ ਮਰਜ਼ੀ ਕਿਹਾ ਉਹ ਪੂਰਾ ਕੀਤਾ। ਆਓ ਫਿਰ ਸਮਾਂ ਦੇਖੀਏ, ਆਉਣ ਵਾਲੇ ਸਮੇਂ 'ਚ ਕਾਮਯਾਬੀ ਲਈਏ। ਭੁੱਲਾਂ ਚੁੱਕਾਂ ਦੀ ਮਾਫੀ ਦੇਣੀ। ਮਾਨਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਅਤੇ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ, ਆਪ ਜੀ ਨਾਲ ਸੰਬੋਧਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗ ਜੁਗ ਅਟਲ ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ